ਜੁੜੇ ਹੋ ਤੁਸੀਂ। ਵੱਡੀ ਖਬਰ ਕਾਂਗਰਸੀ ਵਿਧਾਇਕ ਨਾਲ ਜੁੜੀ ਹੋਈ ਹੈ। ਕੰਗਨਾ ਰਣੌਤ ਤੋਂ ਬਾਅਦ ਕਾਂਗਰਸੀ ਵਿਧਾਇਕ ਨੇ ਹੁਣ ਪੰਜਾਬ ਤੇ ਵੱਡੇ ਇਲਜ਼ਾਮ ਮੱਡੇ ਨੇ। ਤਾਂ ਦੱਸ ਦਈਏ ਕਿ ਬੀਤੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਜਿਵੇਂ ਐਮਰਜੈਂਸੀ ਫਿਲਮ ਨੂੰ ਲੈ ਕੇ ਪਹਿਲਾਂ ਹੀ ਵਿਵਾਦ ਚੱਲ ਰਿਹਾ ਤੇ ਕਈ ਤਰ੍ਹਾਂ ਦੇ ਵਿਵਾਦਤ ਬਿਆਨ ਪਹਿਲਾਂ ਕੰਗਨਾ ਰਣੌਤ ਵੱਲੋਂ ਦਿੱਤੇ ਗਏ ਆ ਪੰਜਾਬ ਨੂੰ ਲੈ ਕੇ, ਤਾਂ ਹੁਣ ਹਿਮਾਚਲ ਦੇ ਕਾਂਗਰਸੀ ਵਿਧਾਇਕ ਵੱਲੋਂ ਇਲਜ਼ਾਮ ਆ ਜਿਹੜੇ ਵੱਡੇ ਪੰਜਾਬ ਤੇ ਲਗਾਏ ਗਏ ਨੇ। ਨਸ਼ੇ ਨੂੰ ਲੈ ਕੇ ਵਿਵਾਦਤ ਟਿੱਪਣੀ ਹੈ ਜਿਹੜੀ ਕੀਤੀ ਗਈ ਹੈ ਕਾਂਗਰਸੀ ਵਿਧਾਇਕ ਵੱਲੋਂ। ਤਾਂ ਦੱਸ ਦਈਏ ਕਿ ਮੰਡੀ ਦੇ ਧਰਮਪੁਰਾ ਤੋਂ ਵਿਧਾਇਕ ਚੰਦਰ ਸ਼ੇਖਰ ਠਾਕੁਰ ਵੱਲੋਂ ਵੱਡੇ ਜਿਹੜੇ ਆ ਇਲਜ਼ਾਮ ਆ ਪੰਜਾਬ ਤੇ ਲਗਾਏ ਗਏ ਕਿ ਪੰਜਾਬ ਤੋਂ ਚਿੱਟਾ ਜਿਹੜਾ ਉਹ ਜਾ ਰਿਹਾ ਤੇ ਪੰਜਾਬ ਚਿੱਟੇ ਨਾਲ ਹਿਮਾਚਲ ਨੂੰ ਖਤਮ ਕਰਨਾ ਚਾਹੁੰਦਾ ਹੈ ਅਤੇ ਇਹਨਾਂ ਮਨਸੂਬਿਆਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਤਾਂ ਇਹ ਵਿਵਾਦਤ ਟਿੱਪਣੀ ਹੈ ਜਿਹੜੀ ਉਹ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਅਤੇ ਹੁਣ ਕਾਂਗਰਸ ਪਾਰਟੀ ਤੇ ਸਵਾਲ ਖੜੇ ਹੋ ਰਹੇ ਨੇ ਕਿ ਕਾਂਗਰਸ ਪਾਰਟੀ ਉਕਤ ਵਿਧਾਇਕ ਤੇ ਕੋਈ ਸਖਤ ਕਾਰਵਾਈ ਕਰੇਗੀ ਜਾਂ ਨਾ, ਕਿਉਂਕਿ ਪੰਜਾਬ ਤੇ ਵੱਡੇ ਜਿਹੜੇ ਆ ਇਲਜ਼ਾਮ ਲਗਾਏ ਗਏ ਨੇ, ਖਾਸ ਕਰਕੇ ਨਸ਼ੇ ਨੂੰ ਲੈ ਕੇ, ਜਿਸ ਦੇ ਚੱਲਦਿਆਂ ਵਿਧਾਇਕ ਨੇ ਕਿਹਾ ਕਿ ਚਿੱਟੇ ਜਰੀਏ ਹਿਮਾਚਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਚਿੱਟੇ ਨਾਲ ਹਫ਼ਤੇ 'ਚ ਇੱਕ ਦੋ ਨੌਜਵਾਨ ਦੀ ਮੌਤ ਹੋ ਰਹੀ ਹੈ, ਅਸੀਂ ਇਹਨਾਂ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਵਾਂਗੇ। ਤਾਂ ਇਹ ਸਿੱਧੇ ਸਿੱਧੇ ਪੰਜਾਬ ਤੇ ਨਿਸ਼ਾਨੇ ਸਾਧੇ ਗਏ ਨੇ, ਜਿੱਥੇ ਅਸੀਂ ਪਹਿਲਾਂ ਦੇਖਿਆ ਹੈ ਕਿ ਐਮਪੀ ਕੰਗਨਾ ਰਣੌਤ ਵੱਲੋਂ ਵਿਵਾਦਤ ਟਿੱਪਣੀਆਂ ਪੰਜਾਬ ਬਾਰੇ ਕੀਤੀਆਂ ਗਈਆਂ ਸੀ ਅਤੇ ਉਸ ਦਾ ਖਮਿਆਜਾ ਤੱਕ ਜਿਹੜਾ ਕੰਗਨਾ ਰਣੌਤ ਨੂੰ ਕੁਲਵਿੰਦਰ ਕੌਰ ਦੇ ਰੂਪ ਵਿੱਚ ਭੁਗਤਣਾ ਪਿਆ ਸੀ, ਕਿਉਂਕਿ ਕੁਲਵਿੰਦਰ ਕੌਰ ਵੱਲੋਂ ਜਿਹੜਾ ਥੱਪੜ ਵਾਲਾ ਮਾਮਲਾ ਸਾਹਮਣੇ ਆਇਆ ਸੀ ਏਅਰਪੋਰਟ ਤੇ। ਤਾਂ ਉੱਥੇ ਹੀ ਹੁਣ ਇੱਕ ਕਾਂਗਰਸੀ MLA ਵੱਲੋਂ ਵਿਵਾਦਤ ਟਿੱਪਣੀਆਂ ਕੀਤੀਆਂ ਗਈਆਂ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਸੁੱਖੂ ਸਰਕਾਰ ਦੇ MLA ਵੱਲੋਂ ਇਹ ਵਿਵਾਦਤ ਟਿੱਪਣੀ ਕੀਤੀ ਗਈ ਆ ਪੰਜਾਬ ਤੇ ਕਿ ਪੰਜਾਬ ਜਾਣਬੁੱਝ ਕੇ ਨਸ਼ਾ ਜਿਹੜਾ ਭੇਜ ਰਿਹਾ ਹੈ ਤੇ ਪੰਜਾਬ ਖਤਮ ਕਰਨਾ ਚਾਹੁੰਦਾ ਹਿਮਾਚਲ ਨੂੰ। ਤਾਂ ਇਹ ਵਿਵਾਦਤ ਟਿੱਪਣੀ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਤੇ ਹੁਣ ਸਵਾਲ ਖੜੇ ਹੋ ਰਹੇ ਆ ਕਿ ਕਾਂਗਰਸ ਪਾਰਟੀ ਉਕਤ ਵਿਧਾਇਕ ਤੇ ਕਾਰਵਾਈ ਕਰੇਗੀ ਜਾਂ ਨਾ। ਇੱਕ ਵਾਰ ਫਿਰ ਦੱਸ ਦਈਏ ਕਿ ਹਿਮਾਚਲ ਦੇ ਧਰਮਪੁਰਾ ਤੋਂ ਜਿਹੜੇ ਵਿਧਾਇਕ ਨੇ, ਮੰਡੀ ਦੇ ਧਰਮਪੁਰਾ ਤੋਂ ਵਿਧਾਇਕ ਨੇ ਚੰਦਰ ਸ਼ੇਖਰ ਠਾਕੁਰ, ਉਹਨਾਂ ਵੱਲੋਂ ਜਿਹੜੇ ਆ ਵਿਵਾਦਤ ਬਿਆਨ, ਵਿਵਾਦਤ ਟਿੱਪਣੀ ਪੰਜਾਬ ਬਾਰੇ ਕੀਤੀ ਗਈ ਹੈ ਨਸ਼ੇ ਨੂੰ ਲੈ ਕੇ ਅਤੇ ਹਿਮਾਚਲ 'ਚ ਨਸ਼ੇ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਅਤੇ ਨਿਸ਼ਾਨੇ ਸਾਧੇ ਗਏ ਆ ਕਿ ਪੰਜਾਬ ਹਿਮਾਚਲ 'ਚ ਨਸ਼ਾ ਫੈਲਾ ਰਿਹਾ, ਚਿੱਟੇ ਜਰੀਏ ਹਿਮਾਚਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਅਜਿਹੇ ਜਿਹੜੇ ਆ ਵਿਵਾਦਤ ਟਿੱਪਣੀ ਕੀਤੀ ਗਈ ਹੈ ਤੇ ਉੱਥੇ ਹੀ ਚਿੱਟੇ ਨਾਲ ਇੱਕ ਹਫ਼ਤੇ 'ਚ ਇੱਕ ਦੋ ਨੌਜਵਾਨ ਦੀ ਮੌਤ ਹੋਣ ਬਾਰੇ ਕਿਹਾ ਹੈ ਵਿਧਾਇਕ ਨੇ। ਉੱਥੇ ਹੀ ਉਹਨਾਂ ਅੱਗੇ ਕਿਹਾ ਹੈ ਕਿ ਅਸੀਂ ਇਹਨਾਂ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਤਾਂ ਕਿਤੇ ਨਾ ਕਿਤੇ ਵਿਵਾਦਤ ਬਿਆਨ ਹੈ ਜਿਹੜਾ ਕਾਂਗਰਸੀ ਵਿਧਾਇਕ ਦਾ ਸਾਹਮਣੇ ਆਇਆ ਤੇ ਹੁਣ ਵੱਡਾ ਸਵਾਲ ਖੜਾ ਹੋ ਰਿਹਾ ਕਿ ਕਾਂਗਰਸ ਪਾਰਟੀ ਹੁਣ ਉਕਤ ਵਿਧਾਇਕ ਤੇ ਕਾਰਵਾਈ ਕਰੇਗੀ ਜਾਂ ਨਾ। ਪਹਿਲਾਂ ਹੀ ਜਿੱਥੇ ਕਈ ਮਸਲਿਆਂ 'ਚ ਘਿਰੀ ਹੋਈ ਆ ਸੁੱਖੂ ਸਰਕਾਰ ਅਤੇ ਅਕਸਰ ਕਿਸੇ ਨਾ ਕਿਸੇ ਮੁੱਦੇ ਤੇ ਜਿਹੜੀ ਆ ਸਿਆਸਤ ਆ ਹਿਮਾਚਲ ਦੀ ਗਰਮਾਈ ਰਹਿੰਦੀ ਆ, ਖਾਸ ਕਰਕੇ ਸੁੱਖੂ ਸਰਕਾਰ ਨੂੰ ਲੈ ਕੇ, ਤਾਂ ਹੁਣ ਇੱਕ ਵਾਰ ਫਿਰ ਸੁੱਖੂ ਸਰਕਾਰ ਦੇ MLA ਵੱਲੋਂ ਵਿਵਾਦਤ ਟਿੱਪਣੀ ਕੀਤੀ ਗਈ ਹੈ। ਤਾਂ ਚੰਦਰ ਸ਼ੇਖਰ ਠਾਕੁਰ ਵੱਲੋਂ ਪੰਜਾਬ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਤੇ ਇਸੇ ਦੇ ਚੱਲਦਿਆਂ ਹੁਣ ਕਾਂਗਰਸ ਪਾਰਟੀ ਤੇ ਖਾਸ ਕਰਕੇ ਹਿਮਾਚਲ ਦੀ ਸੁੱਖੂ ਸਰਕਾਰ ਤੇ ਸਵਾਲ ਖੜੇ ਹੋ ਰਹੇ ਆ ਕਿ ਹੁਣ ਕੀ ਕੋਈ ਕਾਰਵਾਈ ਉਕਤ ਵਿਧਾਇਕ ਤੇ ਕਰੇਗੀ ਜਾਂ ਫਿਰ ਇਸ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਏਗਾ। ਤਾਂ ਜਿਵੇਂ ਦੇਖਿਆ ਗਿਆ ਕਿ ਕੰਗਣਾ ਰਣੌਤ ਵੱਲੋਂ ਪਹਿਲਾਂ ਕਿਸਾਨਾਂ ਬਾਰੇ ਕਈ ਵਿਵਾਦਤ ਟਿੱਪਣੀਆਂ ਕੀਤੀਆਂ ਗਈਆਂ ਅਤੇ ਕਿਸਾਨਾਂ ਦੇ ਧਰਨਿਆਂ ਬਾਰੇ ਅਕਸਰ ਜਿਹੜੇ ਆ ਵਿਵਾਦਤ ਬਿਆਨ ਆ ਕੰਗਣਾ ਰਣੌਤ ਦੇ ਸਾਹਮਣੇ ਆਏ ਸੀ, ਤਾਂ ਉਸਦਾ ਜਿਹੜਾ ਖਮਿਆਜਾ ਤੱਕ ਜਿਹੜਾ ਭੁਗਤਣਾ ਪਿਆ ਕੰਗਣਾ ਰਣੌਤ ਨੂੰ। ਅਤੇ ਹੁਣ ਕਾਂਗਰਸੀ ਵਿਧਾਇਕ ਵੱਲੋਂ ਵਿਵਾਦਤ ਟਿੱਪਣੀ ਕੀਤੀ ਗਈ ਹੈ ਅਤੇ ਸੁੱਖੂ ਸਰਕਾਰ ਦੇ ਧਰਮਪੁਰਾ ਤੋਂ ਵਿਧਾਇਕ ਚੰਦਰ ਸ਼ੇਖਰ ਠਾਕੁਰ ਨੇ ਕਿਹਾ ਹੈ ਕਿ ਪੰਜਾਬ ਜ਼ਿੰਮੇਵਾਰ ਹੈ ਹਿਮਾਚਲ 'ਚ ਨਸ਼ਾ ਫੈਲਾਉਣ ਦੇ ਲਈ ਅਤੇ ਚਿੱਟੇ ਨੂੰ ਲੈ ਕੇ ਜਿਹੜੇ ਆ ਵਿਵਾਦਤ ਬਿਆਨ ਦਿੱਤਾ ਗਿਆ ਹੈ।